ਦੁਨੀਆ ਇੱਧਰ ਦੀ ਉੱਧਰ ਹੋ ਜਾਵੇ, ਪਰ ਸਾਡੇ ਨਿੱਕੇ ਸਿੱਧੂ ਨੂੰ ਕੋਈ ਵੀ ਸ਼ੈਤਾਨੀਆਂ ਕਰਨ ਦੇ ਵਿੱਚ ਹਰਾ ਨਹੀਂ ਸਕਦਾ। ਨਿੱਕੇ ਸਿੱਧੂ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਨਿੱਕਾ ਸਿੱਧੂ ਬਾਰ-ਬਾਰ ਆਪਣੀ ਟੌਏ ਕਾਰ ਨੂੰ ਚੁੰਮ ਰਿਹਾ ਹੈ, ਜਿਸ ਤਰ੍ਹਾਂ ਉਸ ਨੂੰ ਆਪਣੀ ਕਾਰ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਹੋਵੇ। ਨਿੱਕਾ ਸਿੱਧੂ ਜਿੱਥੇ ਵੀ ਜਾਂਦਾ ਹੈ, ਜਾਂ ਤਾਂ ਉਹ ਜ਼ਿਆਦਾਤਰ ਚੁੱਪ ਰਹਿੰਦਾ ਹੈ ਅਤੇ ਜਾਂ ਫਿਰ ਸ਼ੈਤਾਨੀਆਂ ਕਰਦਾ ਹੈ। ਜਦੋਂ ਉਹ ਸ਼ੈਤਾਨੀਆਂ ਕਰਦਾ ਹੈ ਤਾਂ ਕਿਸੇ ਤੋਂ ਵੀ ਲੋਟ ਨਹੀਂ ਆਉਂਦਾ। ਪਿਛਲੇ ਕੁਝ ਦਿਨ ਪਹਿਲਾਂ ਨਿੱਕੇ ਸਿੱਧੂ ਨੂੰ ਕਿਸੇ ਨੇ ਡੌਗੀ ਗਿਫਟ ਕੀਤਾ ਸੀ, ਤਾਂ ਇੰਨੀ ਦਿਨੀ ਨਿੱਕਾ ਸਿੱਧੂ ਆਪਣੇ ਡੌਗੀਜ਼ ਦੇ ਨਾਲ ਬਿਜ਼ੀ ਹੈ। ਨਿੱਕਾ ਸਿੱਧੂ ਆਪਣਾ ਪੂਰਾ ਧਿਆਨ ਆਪਣੇ ਕੁੱਤਿਆਂ ਦੇ ਵਿੱਚ ਲਗਾ ਰਿਹਾ ਹੈ। ਨਿੱਕੇ ਸਿੱਧੂ ਨੂੰ ਕੁੱਤੇ ਬਹੁਤ ਹੀ ਜ਼ਿਆਦਾ ਪਸੰਦ ਹਨ। ਤੁਸੀਂ ਦੇਖੋ ਇਹ ਵੀਡੀਓ।
इसके पास, इसको पास टच मत करो, इसको दूर से।